ਤਸਵੀਰਾਂ ਵਿੱਚ ਦੇਖ ਰਹੇ ਹੋ Azz News ਚੌਵੀ ਤੋਂ ਲਾਈਵ ਹੋਏ ਆ।
ਮੁਰਦਾਬਾਦ,
ਇੱਕ ਵਾਰ ਫਿਰ ਜਿਹੜਾ ਕਿ ਧਰਨਾ ਲਗਾਇਆ ਸੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਫਾਜ਼ਿਲਕਾ ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਦੇ ਘਰ ਅੱਗੇ, ਤਾਂ ਹੁਣ ਸੁਖਵਿੰਦਰ ਸਿੰਘ ਕਾਕਾ ਕੰਬੋਜ ਜੀ ਵੱਲੋਂ ਇਹਨਾਂ ਦੇ ਵਿੱਚ ਪਹੁੰਚਿਆ ਗਿਆ।
ਮੋਦੀ ਸਰਕਾਰ ਮੁਰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਹਾਂਜੀ ਸਾਥੀਓ, ਗੱਲ ਇਹ ਵੀ ਗੱਲ ਨਾਲ ਜੁੜਦੀ ਇਸ ਗੱਲ ਤੇ ਹੈ ਕਿ ਮੋਬਾਈਲ ਦੇ ਵਿੱਚ ਦੋ ਫੋਟੋ ਦਿਖਾ ਦਿੰਦੇ ਨੇ, ਇੱਕ ਮੋਦੀ ਦਾ ਇੱਕ ਮਨਮੋਹਨ ਸਿੰਘ ਦਾ, ਦੋਨੇ ਪ੍ਰਧਾਨ ਮੰਤਰੀ ਦਾ।
ਬਾਈ ਮਾੜਾ ਮਾੜਾ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ ਮਾੜਾ ਮਾੜਾ। ਗੋਪੀ ਪਿੱਛੇ ਹੋ ਥੋੜ੍ਹੀ। ਪਿੱਛੇ ਪਿੱਛੇ ਨੂੰ ਹੋ ਜਾਓ ਮਾੜਾ ਯਾਰ, ਸੈਟਿੰਗ ਨਹੀਂ ਆਉਂਦੀ ਪਈ ਇੱਧਰ।
ਕਹਿੰਦੇ ਵੀ ਚੰਗਾ ਕਿਹੜਾ ਹੈ? ਆਮ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ ਬਈ ਉਹ ਚੰਗਾ ਕਹਿੰਦੇ ਨੇ ਮਨਮੋਹਨ ਸਿੰਘ ਚੰਗਾ ਤੇ ਮੋਦੀ ਮਾੜਾ ਹੁਣ ਦੇ ਹਾਲਾਤਾਂ ਦੇ ਮੁਤਾਬਕ। ਪਰ ਬਈ ਅਸਲ ਦੇ ਵਿੱਚ ਤਾਂ ਜਿਹੜੀਆਂ ਨੀਤੀਆਂ ਨੇ ਇਹ ਮਨਮੋਹਨ ਸਿੰਘ ਨੇ ਘੜੀਆਂ ਨੇ, ਜਿਹੜੀਆਂ ਉੱਨੀ ਸੌ ਚੁਰਾਨਵੇਂ ਚ ਡਬਲਯੂ ਟੀ ਓ ਜਦੋਂ ਸਟਾਰਟਿੰਗ ਹੁੰਦੀ ਹੈ ਇਹਦੀ, ਉਹ ਮਨਮੋਹਨ ਸਿੰਘ ਦੀਆਂ ਘੜੀਆਂ ਹੋਈਆਂ ਨੇ। ਪਰ ਇਹ ਵੀ ਘੜੀਆਂ ਉਹਨੇ ਨੇ, ਦਸ ਸਾਲ ਦਾ ਸਮਾਂ ਸੀ, ਦੋ ਹਜ਼ਾਰ ਚਾਰ ਦੇ ਵਿੱਚ ਜਿਹੜਾ ਪੂਰਨ ਤੌਰ ਤੇ ਲਾਗੂ ਹੋਇਆ। ਅੱਜ ਸਪੀਡ ਇੰਨੀ ਜਿਹੜੀ ਮੋਦੀ ਨੇ ਸ਼ੁਰੂ ਕੀਤੀ ਹੈ, ਉਹ ਸਾਰਾ ਕੁਝ ਹੀ ਕੈਪਚਰ ਕਰਨ ਵਾਲਾ ਹੋ ਰਿਹਾ ਹੈ।
ਇਹਨੂੰ ਪਰੇ ਨੂੰ ਕਰ ਕੁਰਸੀ ਨੂੰ,
ਅਸੀਂ ਪਹਿਲਾਂ ਤੋਂ ਹੀ ਦੋ ਹਜ਼ਾਰ ਤਿੰਨ ਤੋਂ ਪੰਫਲੇਟ ਵੰਡ ਕੇ ਘਰ ਘਰ ਦੁਕਾਨਦਾਰ ਕੋਲ ਇਸ ਗੱਲ ਦਾ ਪੰਫਲੇਟ ਵੰਡ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕੋਈ ਦਿੱਤਾ ਜਾ ਰਿਹਾ ਹੈ, ਹਰੇਕ ਵੱਡੀਆਂ ਕੰਪਨੀਆਂ ਜਿਹੜੀਆਂ ਨੇ ਉਹ ਹਰੇਕ ਖੇਤਰ ਵਿੱਚ ਆਉਣਗੀਆਂ, ਇਕੱਲੀਆਂ ਇਹ ਨਹੀਂ ਕਿ ਇਕੱਲੇ ਜ਼ਮੀਨਾਂ ਤੇ ਆਉਣੀਆਂ ਨੇ, ਉਹ ਦੁਕਾਨਾਂ ਤੇ ਵੀ ਆਉਣੀਆਂ ਨੇ, ਉਹ ਇੰਡਸਟਰੀ ਵੀ ਆਏਗੀ, ਉਹ ਕਿਸਾਨੀ ਵਿੱਚ ਖੇਤੀ ਵਿੱਚ ਵੀ ਆਏਗੀ।
ਮਾੜਾ ਜਿਹਾ ਆਇਆ ਜੀ ਪਰ।
ਸੋ ਸਾਰਾ ਕੰਮ ਚੌਪਟ ਕਰਨਾ ਹੈ, ਚਾਹੇ ਉਹ ਦੁਕਾਨਦਾਰਾਂ ਦਾ ਹੋਵੇ, ਚਾਹੇ ਉਹ ਕਿਸਾਨਾਂ ਦਾ ਹੋਵੇ ਤੇ ਚਾਹੇ ਮੁਲਾਜ਼ਮ ਨੇ ਜਿੰਨੇ ਵੀ, ਉਹ ਸਾਰੇ ਪ੍ਰਾਈਵੇਟ ਜਿਹੜੇ ਉਹ ਮਤਲਬ ਮੁਲਾਜ਼ਮ ਹੋਣਗੇ, ਸਰਕਾਰੀ ਨਹੀਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਲੱਭਣਗੇ। ਸੋ ਇਹ ਸਾਰੇ ਜਿਹੜੇ ਕਾਰੋਬਾਰ ਜਿਹੜੇ ਤਹਿਸ ਨਹਿਸ ਕਰਨੀ ਮੋਦੀ ਦੀ ਇਹ ਹੈ ਕਿ ਵਿਕਾਸ ਨਹੀਂ ਹੋਏਗਾ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਇਹ ਸਾਰਾ ਕੰਮ ਵੱਡੀਆਂ ਕੰਪਨੀਆਂ ਨੂੰ ਦਿੰਦੇ। ਜਿਹੜੀ ਖੇਤੀ ਆਣਾ ਕਿੱਲੇ ਦੋ ਦੋ ਕਿੱਲੇ ਦਸ ਕਿੱਲੇ ਵੀਹ ਕਿੱਲੇ ਵਾਲਾ ਐਵੇਂ ਕਹਿੰਦਾ ਹਜ਼ਾਰ ਦਸ ਹਜ਼ਾਰ ਬੰਦਾ ਇੱਥੋਂ ਗੰਗਾ ਨਗਰ ਤੱਕ ਕਹਿੰਦਾ ਇਹ ਇੱਕੋ ਕੰਪਨੀ ਹੋਵੇ। ਇੱਥੇ ਸੁਣਿਆ ਸੀ ਪਹਿਲਾਂ ਜਦੋਂ ਕਹਿੰਦੇ ਵੀ ਕੈਲੀਫੋਰਨੀਆ ਬਣਾਉਣਾ, ਮੈਂ ਕਾਂਗਰਸ ਦਾ ਜਿਹੜਾ ਆਪਣੇ ਇੱਥੋਂ ਮੰਤਰੀ ਹੰਸਰਾਜ ਜੋਸਨ ਉਹ ਆਇਆ ਹੋਣਾ ਉੱਥੋਂ ਕੈਲੀਫੋਰਨੀਆ 'ਚ, ਮੈਂ ਆਪ ਸੁਣਿਆ ਇੱਥੇ ਜਲਾਲਾਬਾਦ ਚੌਂਕ ਤੇ ਲੱਗਿਆ ਸੀ, ਬੋਲਣ ਲੱਗੇ, ਕਹਿੰਦਾ ਕਿ ਬਈ ਇਹ ਕੈਲੀਫੋਰਨੀਆ ਬਣਾਉਣਾ ਹੈ। ਇਹ ਉੱਥੇ ਬਾਅਦ ਵਿੱਚ ਸੁਖਬੀਰ ਸਿੰਘ ਬਾਦਲ ਆਇਆ, ਉਹ ਵੀ ਕਹਿੰਦਾ ਕੈਲੀਫੋਰਨੀਆ ਬਣਾਉਣਾ ਹੈ। ਬਈ ਜਦੋਂ ਸਾਡੇ ਕਾਂਵੜ ਆਗੂ ਆਏ, ਅਸੀਂ ਉਹਨੂੰ ਪੁੱਛਿਆ ਵੀ ਕੈਲੀਫੋਰਨੀਆ ਸਾਰੇ ਜਿਹੜੇ ਲੀਡਰ ਇਹ ਪੁੱਛਦੇ ਨੇ, ਕਹਿੰਦੇ ਨੇ ਵੀ ਕੈਲੀਫੋਰਨੀਆ ਬਣਾ ਦੇਣਾ ਹੈ ਪੰਜਾਬ ਨੂੰ, ਤੇ ਵੀ ਉਹ ਕੋਈ ਚੰਗੀ ਚੀਜ਼ ਹੋਣੀ ਉੱਥੇ ਕੈਲੀਫੋਰਨੀਆ? ਉਹ ਕਹਿੰਦਾ ਕੈਲੀਫੋਰਨੀਆ 'ਚ ਇਹ ਹੈ ਵੀ ਉੱਥੇ ਚਾਲੀ ਪੰਜਾਹ ਹਜ਼ਾਰ ਏਕੜ ਤੋਂ ਘੱਟ ਕੋਈ ਕਿਸਾਨ ਨਹੀਂ ਹੈਗਾ, ਜਿਹਦੀ ਜ਼ਮੀਨ ਚਾਲੀ ਪੰਜਾਹ ਹਜ਼ਾਰ ਤੋਂ ਘੱਟ ਬੰਦਾ ਹੈ ਹੀ ਨਹੀਂ ਥੱਲੇ ਵਾਲਾ, ਬਾਕੀ ਸਾਰੇ ਉਹਨਾਂ ਖੇਤਾਂ ਵਿੱਚ ਕੰਮ ਕਰਦੇ ਨੇ। ਤੇ ਉਹ ਬਣਾਉਣਾ ਚਾਹੁੰਦੇ ਨੇ ਵੀ ਕੈਲੀਫੋਰਨੀਆ ਚਾਲੀ ਪੰਜਾਹ ਹਜ਼ਾਰ ਤੋਂ ਘੱਟ ਕੋਈ ਨਾ ਹੋਵੇ, ਤੇਰੇ ਮੇਰੇ ਵਰਗੇ ਉਹਨਾਂ ਦੇ ਵੱਟਾਂ ਛਾਂਗਦੇ ਫਿਰਨ ਤੇ ਇਸ ਕੰਮ ਤੇ ਲਾਣਾ ਨੇ, ਜੌਬ ਕਹਿੰਦੇ ਨੇ ਵੀ ਜੌਬ ਦੇਣੀ ਤੁਹਾਨੂੰ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਕੰਮ ਜਿਹੜੀ ਸਪੀਡ ਚੱਕੀ ਇਹਨਾਂ ਨੇ, ਸੋ ਸਾਰਾ ਕੁਝ ਜਿਹੜਾ ਉਹ ਆਪਾਂ ਦੇਖ ਰਹੇ ਹਾਂ।
ਜੇ ਲੋਕ ਲੜਾਈ ਲੜਨ ਲਈ ਤਕੜੇ ਹੋ ਜਾਣਗੇ, ਇੱਥੇ ਔਰੰਗਜ਼ੇਬ ਵਰਗੇ ਤੇ ਹੋਰ ਜਿਹੜੇ ਕਹਿੰਦੇ ਕੁਆਂ ਦੇ, ਆਪਾਂ ਇਤਿਹਾਸ ਹਿਸਟਰੀ ਦੀ ਕਿਤਾਬ ਸਾਰੀ ਦੱਸਦੀ ਹੈ, ਆਹ ਈਸਵੀ ਦੀ ਦੋ ਹਜ਼ਾਰ ਸਾਲਾਂ ਦੇ ਵਿੱਚ ਵਿੱਚ ਹੀ ਕਿੰਨੇ ਕਹਿੰਦੇ ਕੁਆਂ ਦੇ ਲੋਕਾਂ ਨੂੰ ਜਿਹੜਾ ਚੱਲਦਾ ਕੀਤਾ। ਤੇ ਸੋ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਅੱਗੇ ਜੇ ਲੜਾਈਆਂ ਜਿੱਤ ਸਕਦੇ ਨੇ ਲੋਕ ਲੜਾਈ ਲੜ ਕੇ, ਤੇ ਹੁਣ ਵੀ ਜਿਹੜੇ ਉਹ ਲੜਾਈ ਜਿੱਤੀ ਜਾ ਸਕਦੀ, ਕਿਉਂਕਿ ਕਦੇ ਵਾਸਤੇ ਵੀ ਕੋਈ ਜਿਹਦੇ ਅੱਗੇ ਇੱਕ ਰੋਟੀ ਪਈ ਹੋਵੇ ਨਾ, ਉਹ ਆਪਦੇ ਅੱਗੋਂ ਖਾ ਰਿਹਾ ਹੋਵੇ ਤੇ ਕੋਈ ਦੂਸਰਾ ਕਹੇ ਵੀ ਚੱਕ ਕੇ ਮੈਂ ਆਪਦੇ ਅੱਗੇ ਕਰ ਲਵਾਂ, ਇਹ ਨਹੀਂ ਹੋ ਸਕਦਾ। ਇਹਨਾਂ ਤਾਂ ਮੇਰਾ ਖਿਆਲ ਜਾਨਵਰ ਨੂੰ ਹੀ ਪਤਾ ਹੈ ਵੀ ਉਹ ਖਾ ਰਿਹਾ ਹੋਵੇ ਤੇ ਦੂਜਾ ਆ ਕੇ ਖੋਹੇ ਤਾਂ ਉਹ ਨਹੀਂ ਨੇੜੇ ਆਣ ਦਿੰਦਾ। ਸੋ ਬਈ ਜਿੰਨਾ ਚੋਪੜੀਆਂ ਖਾਧੀਆਂ ਨਾ, ਆ ਸਾਰੇ ਜ਼ਮੀਨ ਜਾਇਦਾਦ ਜਿਹੜੇ ਕਿਸਾਨ ਨੇ ਖਾਸ ਕਰਕੇ, ਇਹਨਾਂ ਦਾ ਵੀ ਚੋਪੜੀਆਂ ਖਾਣ ਵਾਲੀ ਗੱਲ ਹੈ ਵੀ ਹੁਣ ਸੁੱਕੀਆਂ ਤੇ ਗੱਲ ਆ ਜਾਵੇ ਤੇ ਸੁੱਕੀ ਤੇ ਗਲੇ ਤੋਂ ਨਹੀਂ ਨਾ ਲੰਘਣੀ, ਤੇ ਫਿਰ ਬਈ ਹਾਲਾਤ ਉਹ ਆਵੇ ਤੇ ਫਿਰ ਕਿਵੇਂ ਸਹਿਣ ਕਰਨਗੇ। ਸੋ ਆਉਣ ਵਾਲੇ ਦਿਨਾਂ ਵਿੱਚ ਗੱਲ ਸੁੱਕੀਆਂ ਤੇ ਆਣੀ ਹੈ ਤੇ ਫਿਰ ਬਈ ਸਹਿਣ ਨਹੀਂ ਹੋਏਗਾ। ਸੋ ਮੈਂ ਜ਼ਿਆਦੀਆਂ ਗੱਲਾਂ ਨਾ ਕਰਦਾ ਹੋਇਆ ਇਹੀ ਕਹਾਂਗਾ ਕਿ ਲੜਾਈਆਂ ਅੱਗੇ ਵੀ ਜਿੱਤੀਆਂ ਨੇ, ਹੁਣ ਵੀ ਜਿੱਤਾਂਗੇ। ਧੰਨਵਾਦ ਸਾਹਿਬ।
ਹੁਣ ਜੀ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜ਼ਿਲ੍ਹਾ ਫਾਜ਼ਿਲਕਾ ਦੇ ਪ੍ਰਧਾਨ ਸਰਦਾਰ ਜੋਗਾ ਸਿੰਘ ਜੀ ਆਪਣੇ ਵਿਚਾਰ ਪੇਸ਼ ਕਰਨ। ਉਸ ਤੋਂ ਬਾਅਦ ਇਕਬਾਲ ਚੰਦ ਜੋਸਨ, ਸਬ ਡਿਵੀਜ਼ਨ ਸਾਬਕਾ ਮੁਲਾਜ਼ਮ, ਉਹ ਤਿਆਰ।
ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਜਲਾਲਾਬਾਦ ਤੋਂ, ਜਿੱਥੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿਹੜਾ ਕਿ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ, ਜੋ ਕਿ ਬੀਜੇਪੀ ਵੱਲੋਂ ਕੁਝ ਸਮਾਂ ਪਹਿਲਾਂ ਜ਼ਿਲ੍ਹਾ ਪ੍ਰਧਾਨ ਬਣੇ ਸੀ, ਤਾਂ ਉਹਨਾਂ ਦੇ ਘਰ ਦੇ ਅੱਗੇ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਕਿ ਧਰਨਾ ਲਗਾ ਦਿੱਤਾ ਹੈ। ਦੋ ਤਿੰਨ ਦਿਨਾਂ ਦੇ ਲਈ ਇਹ ਧਰਨਾ ਪੱਕਾ ਤੌਰ ਤੇ ਦਿਨ ਰਾਤ ਇੱਥੇ ਲਗਾਇਆ ਜਾਵੇਗਾ। ਤਾਂ ਹੁਣ ਇਸ ਧਰਨੇ ਦੌਰਾਨ ਜਿਹੜਾ ਕਿ ਸੁਖਵਿੰਦਰ ਸਿੰਘ ਕਾਕਾ ਕੰਬੋਜ ਜ਼ਿਲ੍ਹਾ ਪ੍ਰਧਾਨ ਨੇ ਬੀਜੇਪੀ ਦੇ ਫਾਜ਼ਿਲਕਾ ਤੋਂ, ਤਾਂ ਉਹ ਧਰਨੇ ਦੇ ਵਿੱਚ ਪਹੁੰਚੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਲਾਈਵ ਤਸਵੀਰਾਂ Azz News twenty four ਤੇ।
ਕਾਕਾ ਕੰਬੋਜ ਜੀ ਅੱਜ ਵਿੱਚ ਬੈਠੇ ਆ ਤੇ ਸਾਨੂੰ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ 'ਚ ਦੱਸਣਾ ਪੈ ਗਿਆ ਕਿ ਤੁਸੀਂ ਨਵੇਂ ਨਵੇਂ ਲੀਡਰ ਬਣੇ ਹੋ ਬੀਜੇਪੀ ਦੇ ਵਿੱਚ, ਸ਼ਾਇਦ ਤੁਹਾਨੂੰ ਕੁਝ ਚੰਗਾ ਲੱਗਿਆ, ਤੁਸੀਂ ਉਧਰ ਚਲੇ ਗਏ, ਚਲੋ ਇਹ ਆਪੋ ਦੀ ਖੁਸ਼ੀ ਹੈ। ਪਰ ਪੁਰਾਣੇ ਬੰਦੇ ਕਹਿੰਦੇ ਸੀ ਜਦੋਂ ਨਵੀਂ ਨਵੀਂ ਬਹੂ ਵਿਆਹ ਕੇ ਲਿਆਈਏ ਤਾਂ ਉਹਨੂੰ ਕੰਮ ਕਰਨ ਦਾ ਸ਼ੌਂਕ ਬੜਾ ਹੁੰਦਾ। ਤੇ ਤੁਸੀਂ ਨਵੇਂ ਨਵੇਂ ਬੀਜੇਪੀ ਦੇ ਵਿੱਚ ਗਏ ਜੇ ਤੇ ਸਾਡਾ ਜਿਹੜਾ ਸੰਦੇਸ਼ ਹੈ ਕਿਸਾਨਾਂ ਦਾ, ਤੁਹਾਡਾ ਫਰਜ਼ ਬਣਦਾ ਹੈ ਉੱਥੇ ਜਾ ਕੇ ਇਹਨੂੰ ਅੱਗੇ ਲੱਗ ਤੇ ਇਹਨੂੰ ਸਿਰੇ ਚੜਾਈਏ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਸਿਰੇ ਲਾਈਏ। ਤੇ ਚੰਗੀ ਗੱਲ ਹੈ ਜੇ ਸਰਕਾਰ ਇਸੇ ਤਰ੍ਹਾਂ ਨੀਤੀਆਂ ਤੇ ਚੱਲਦੀ ਰਹੀ ਤੇ ਕੰਬੋਜ ਸਾਹਿਬ ਸਾਨੂੰ ਵਾਰ-ਵਾਰ, ਅੱਜ ਤਾਂ ਅਸੀਂ ਤੁਹਾਡੇ ਬੂਹੇ ਅੱਗੇ ਬੈਠੇ ਆ ਤਾਂ ਮੁੜ ਤੁਹਾਨੂੰ ਘੇਰਨਾ ਪਵੇਗਾ, ਜਿਹੜਾ ਹੈਗਾ ਸਮਾਂ ਆਵੇਗਾ ਹੋ ਸਕਦਾ ਹੈ ਉਹ ਬੀਜੇਪੀ ਦੇ ਲਈ ਮਾੜਾ ਹੋਵੇ। ਜੇ ਕੋਈ ਚੰਗਾ ਕੰਮ ਕਰ ਜਾਓਗੇ ਤੇ ਚੰਗਾ ਤੁਹਾਡਾ ਨਾਂ ਰੋਸ਼ਨ ਹੋ ਜਾਏਗਾ। ਤੇ ਸਾਡੇ ਵੀਰ ਜੀ ਗੱਲ ਕਰ ਰਹੇ ਸੀ ਗੋਲਡਨ ਸਾਹਿਬ, ਕਹਿੰਦੇ ਪਿੰਡਾਂ ਦੇ ਵਿੱਚ ਜਾਈਦਾ ਕਿਸਾਨਾਂ ਨੂੰ ਲਾਮਬੰਦ ਕਰਨ ਵਾਸਤੇ, ਤੇ ਮੈਂ ਉਹਦੀ ਇੱਕ ਉਦਾਹਰਨ ਤੁਹਾਨੂੰ ਦੱਸ ਦੇਣਾ। ਪੁਰਾਣੇ ਬੰਦੇ ਕਹਿੰਦੇ ਸੀ, ਜਦੋਂ ਬਾਰਿਸ਼ ਪੈਂਦੀ ਸੀ ਨਾ ਰਾਤ ਨੂੰ, ਤੇ ਗਿੱਦੜ ਬੜਾ ਔਖਾ ਹੁੰਦਾ ਸੀ, ਤੇ ਕਹਿੰਦਾ ਸਵੇਰੇ ਪਹਿਲਾਂ ਕੋਹਰਾ ਬਣਾਵਾਂਗੇ ਕਿਉਂਕਿ ਰਾਤ ਠੰਡ ਬੜੀ ਲੱਗੀ ਹੈ। ਤੇ ਜਦੋਂ ਦਿਨ ਚੜ੍ਹਦਾ ਤੇ ਉਹ ਖੰਭ ਝਾੜ ਕੇ ਤੇ ਭੱਜ ਪੈਂਦਾ, ਛੱਡੋ ਯਾਰ ਕੀ ਲੈਣਾ ਕੋਹਰੇ ਤੋਂ। ਉਹ ਗੱਲ ਸਾਡੇ ਕਿਸਾਨਾਂ ਦੀ, ਜਦੋਂ ਤੱਕ ਕਿਸੇ ਤੇ ਨੌਬਤ ਆ ਜਾਂਦੀ ਹੈ ਫਿਰ ਉਹ ਭਾਲਦੇ ਨੇ ਵੀ ਕਿਹੜਾ ਲੀਡਰ ਸੂਤਰ ਆਵੇ। ਉਹ ਕਦੇ ਕਿਸੇ ਜਥੇਬੰਦੀ ਵੱਲੇ ਭੱਜਦੇ ਨੇ, ਕਦੇ ਕਿਸੇ ਵੱਲੇ ਭੱਜਦੇ ਨੇ, ਤੇ ਜਦੋਂ ਕੰਮ ਚੇਤਾ ਉਹਨਾਂ ਦਾ ਕੰਮ ਨਹੀਂ ਬਣ ਜਾਂਦਾ, ਉਹਨਾਂ ਨੂੰ ਫਿਰ ਚੇਤਾ ਭੁੱਲ ਜਾਂਦਾ। ਸੋ ਮੇਰੀ ਬੇਨਤੀ ਹੈ, ਜਥੇਬੰਦਕ ਹੋਣਾ ਬੜਾ ਜ਼ਰੂਰੀ ਹੈ। ਕਿਸੇ ਵੀ ਜਥੇਬੰਦੀ ਨਾਲ ਜੁੜ ਜਾਓ। ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਆ ਰਿਹਾ। ਰੋਏ ਤੋਂ ਬਿਨਾਂ ਤੁਹਾਨੂੰ ਪਤਾ ਮਾਂ ਵੀ ਦੁੱਧ ਨਹੀਂ ਦਿੰਦੀ। ਜੇ ਤੁਸੀਂ ਇਸੇ ਤਰ੍ਹਾਂ ਇੱਕ ਦੂਜੇ ਦੇ ਮਗਰ ਨਾ ਲੱਗੋਗੇ, ਜੇ ਇਕੱਠੇ ਹੋ ਕੇ ਨਾ ਚੱਲੋਗੇ, ਮੈਂ ਕਹਿੰਦਾ ਬੜਾ ਧੰਨਵਾਦ ਹੈ ਤੁਹਾਡਾ ਸਾਰੇ ਭਰਾਵਾਂ ਦਾ ਵੀ ਜਿਹੜੇ ਤੁਸੀਂ ਸੰਯੁਕਤ ਮੋਰਚਾ ਇਕੱਤਰ ਹੋ ਕੇ ਅੱਜ ਇੱਥੇ ਬੈਠੇ ਹੋ। ਇਸੇ ਤਰ੍ਹਾਂ ਇਕੱਠੇ ਹੋ ਕੇ ਚੱਲੋਗੇ ਤੇ ਤੁਹਾਡੀ ਜਿਹੜੀ ਹੈ ਉਹ ਬੜ੍ਹਤ ਦੇ ਵੱਲ ਜਿਹੜੇ ਕਦਮ ਨੇ ਬੜ੍ਹਤ ਵੱਲ ਰਹਿਣਗੇ। ਜੇ ਅਸੀਂ ਨਿਖੜੇ ਰਹਿ ਗਏ, ਜਿਹੜੇ ਸਾਡੇ ਭਰਾ ਘਰੀ ਬੈਠੇ ਨੇ, ਮੈਂ ਵੇਖਣਾ ਫੇਸਬੁੱਕਾਂ ਤੇ ਐਵੇਂ ਕਮੈਂਟ ਕਰੀ ਜਾਂਦੇ ਆ, ਜਾਣਾ ਹੈ ਨਹੀਂ ਪਰ ਕਮੈਂਟ ਕਰੀ ਜਾਂਦੇ ਆ। ਉਹ ਭਰਾਵੋ, ਜੇ ਤੁਸੀਂ ਜਾਣਾ ਨਹੀਂ ਤੇ ਕਮੈਂਟ ਤਾਂ ਨਾ ਕਰੋ, ਮਗਰ ਹੱਲਾਸ਼ੇਰੀ ਤਾਂ ਹੋਵੇ। ਤੁਸੀਂ ਵੇਖੋ, ਜਦੋਂ ਵੀ ਕਿਤੇ ਬਾਜ਼ਾਰ ਦੇ ਵਿੱਚ ਅਸੀਂ ਚਲੇ ਜਾਈਏ ਜਾਂ ਪਿੰਡ ਦੇ ਵਿੱਚ ਕਿਤੇ ਚਲੇ ਜਾਈਏ ਤੇ ਸਾਡੇ ਨਾਲੋਂ ਤਾਂ ਕੁੱਤੇ ਵੀ ਚੰਗੇ ਨੇ।
ਕੋਈ ਨਹੀਂ, ਕੋਈ ਨਹੀਂ,
ਉਹ ਕੁੱਤੇ ਇੱਕ ਦੂਜੇ ਨੂੰ ਘੌਰੀ ਜਾਣਗੇ ਤੇ ਜਦੋਂ ਦਸ ਕੁ ਇਕੱਠੇ ਹੋ ਜਾਣਗੇ ਨਾ, ਤਾਂ ਦੂਜੇ ਨੂੰ ਖਿੱਚ ਕੇ ਪੈ ਜਾਣਗੇ, ਇੱਕੇ ਵਾਰੀ ਉਹਨੂੰ ਡੇਗ ਲੈਣਗੇ।
ਅਗਲਾ ਦੇ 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 ਸਰ।
ਤੇ ਅਸੀਂ ਉਹਨਾਂ ਦੀ ਤਰ੍ਹਾਂ ਅਸੀਂ ਇਕੱਠੇ ਨਹੀਂ ਹੋ ਸਕਦੇ। ਸਾਨੂੰ ਕਿਸਾਨਾਂ ਨੂੰ ਇਕੱਠਾ ਹੋਣਾ ਚਾਹੀਦਾ। ਜਿਹੜਾ ਵੀ ਸਰਕਾਰ ਮਾੜੀ ਨੀਤੀ ਲੈ ਕੇ ਆਉਂਦੀ ਹੈ ਉਹਨੂੰ ਜਵਾਬ ਦੇਣਾ ਚਾਹੀਦਾ। ਆ ਪਿੱਛੇ ਜੀ ਇਲੈਕਸ਼ਨ ਸਨ, ਝਾੜੂ ਵਾਲਿਆਂ ਦੀ ਗੱਲ ਸੁਣ ਲਓ, ਕਹਿੰਦੇ ਵੀ ਬੜੇ ਅੱਛੇ ਦਿਨ ਆਉਣਗੇ। ਉਹ ਅੱਛੇ ਦਿਨ ਆ ਗਏ। ਬੀਬੀ ਗਗਨ ਅਨਮੋਲ ਮਾਨ ਨੇ ਬੜਾ ਛੇਤੀ ਬਿਆਨ ਦਿੱਤਾ, ਕਹਿੰਦੀ ਪੰਜ ਮਿੰਟਾਂ ਦਾ ਕੰਮ ਹੈ, ਚੁਟਕੀ ਮਾਰ ਕੇ ਕਹਿੰਦੀ ਮੈਂ ਐਮਐਸਪੀ ਦੇ ਦਿਆਂਗੀ। ਹੁਣ ਉਹਨੂੰ ਪੁੱਛਿਆ ਕਿਤੇ ਸਾਡੇ ਕਿਸਾਨਾਂ ਨੇ, ਤੇ ਉਹ ਕਹਿੰਦੀ ਬੜਾ ਔਖਾ ਕੰਮ ਹੈ। ਜੇ ਔਖਾ ਕੰਮ ਹੈ ਤੇ ਲੋਕਾਂ ਕੋਲੋਂ ਤੁਸੀਂ ਵੋਟਾਂ ਹੀ ਬਟੋਰਨੀਆਂ ਸੀ। ਕੋਈ ਗੱਲ ਨਹੀਂ, ਸਮਾਂ ਆ ਜਾਏਗਾ। ਲੋਕਾਂ ਨੇ ਇੱਕ ਵਾਰੀ ਬਦਲਾਅ ਚਾਹਿਆ ਸੀ ਤੇ ਖੁਸ਼ੀ ਦੇ ਵਿੱਚ ਸਾਰਿਆਂ ਨੇ ਵੋਟਾਂ ਪਾਈਆਂ, ਕਿਸੇ ਨੇ ਪਾਰਟੀ ਨੂੰ ਵੋਟ ਨਹੀਂ ਪਾਈ, ਵੋਟ ਪਈ ਬਦਲਾਅ ਨੂੰ। ਪਰ ਅਗਾਂਹ ਬਦਲਾਅ ਜਿਹੜਾ ਫੇਰ ਆ ਜਾਣਾ। ਜੇ ਇਹੋ ਹਾਲਾਤ ਰਹੇ ਤੇ ਅਸੀਂ ਬੀਬੀ ਗਗਨ ਅਨਮੋਲ ਮਾਨ ਤੋਂ ਕੀ ਲੈਣਾ? ਜਿਹੜੀ ਸਾਨੂੰ ਲੋੜ ਸੀ ਉਹ ਸਾਨੂੰ ਮਿਲੇ ਨਾ ਤੇ ਅਸੀਂ ਕੀ ਲੈਣਾ? ਇੱਕ ਸਾਡੇ ਵੀਰ ਨੇ ਦੱਸਿਆ ਸੀ ਐਮਐਸਪੀ ਦੇ ਬਾਰੇ ਵੀ ਐਮਐਸਪੀ ਦੇ ਬਾਰੇ ਪਤਾ ਹੋਣਾ ਚਾਹੀਦਾ। ਜੇ ਸਾਨੂੰ ਐਮਐਸਪੀ ਕਈਆਂ ਵੀਰਾਂ ਨੂੰ ਇੰਗਲਿਸ਼ ਦੇ ਬਾਰੇ ਨਹੀਂ ਪਤਾ, ਜੇ ਨਹੀਂ ਪਤਾ ਤੇ ਅਸੀਂ ਇਹਨਾਂ ਤਾਂ ਕਹਿ ਸਕਣੇ ਆ ਵੀ ਸਾਡੀ ਫਸਲ ਦਾ ਜਿਹੜਾ ਸਮਰਥਨ ਮੁੱਲ ਮਿਲਣਾ ਚਾਹੀਦਾ, ਉਹਨੂੰ ਸਮਰਥਨ ਮੁੱਲ ਮਿਲੇਗਾ ਤੇ ਕਿਸਾਨ ਆਪੋ ਆਪ ਖੁਸ਼ਹਾਲ ਹੋ ਜਾਏਗਾ।
ਤੁਸੀਂ ਵੇਖ ਲਓ, ਫਸਲਾਂ ਤੋਂ ਬਣੀਆਂ ਚੀਜ਼ਾਂ ਨੇ, ਆ ਫੁੱਲੀਆਂ ਬਾਜ਼ਾਰ ਦੇ ਵਿੱਚ ਇੱਥੇ ਭੁੰਨ ਕੇ ਵੇਚਦੇ ਸਾਡੇ ਚੌਲਾਂ ਦੀ ਹੈ, ਉਹ ਮੇਰੇ ਹਿਸਾਬ ਨਾਲ ਸੱਤਰ ਅੱਸੀ ਰੁਪਏ ਕਿੱਲੋ ਨੇ, ਕਈ ਸੌ ਰੁਪਏ ਵੀ ਲਾ ਰਹੇ ਨੇ, ਉਹਦਾ ਆਦਾ ਮੁੱਲ ਹੈ। ਤੇ ਕਿਸਾਨ ਦਾ ਜਿਹੜੀ ਫਸਲ ਜਾਂਦੀ ਹੈ ਮੰਡੀ ਦੇ ਵਿੱਚ, ਉੱਥੇ ਜਿਹੜੇ ਵਪਾਰੀ ਤੈਅ ਕਰਦੇ ਨੇ, ਇੱਥੇ ਕਰਕੇ ਸਾਨੂੰ ਫਰਕ ਪੈ ਜਾਂਦਾ ਵੀ ਜਿਹੜਾ ਸਾਡਾ ਮੁੱਲ ਉਹ ਵੀ ਸਾਡਾ ਹੋਣਾ ਚਾਹੀਦਾ। ਮੈਂ ਇਸ ਕਰਕੇ ਕਹਿੰਦੇ ਆ, ਜੇ ਸਾਡੀ ਚੀਜ਼ ਦਾ ਮੁੱਲ ਹੈ, ਜੇ ਦੂਜੇ ਬਾਜ਼ਾਰ ਵਾਲਿਆਂ ਦੇ ਮੁੱਲ ਹੈ, ਤਾਂ ਸਾਡਾ ਵੀ ਆਦਾ ਮੁੱਲ ਹੋਣਾ ਚਾਹੀਦਾ। ਕਿਸਾਨ ਤੈਅ ਕਰੇ ਵੀ ਮੈਂ ਆਹ ਫਸਲ ਕਿਹੜੇ ਰੇਟ ਤੇ ਦੇਣੀ ਹੈ, ਇਹ ਮੇਰੀ ਫਸਲ ਹੈ, ਇਹਦਾ ਰੇਟ ਵੀ ਮੇਰਾ ਹੋਣਾ ਚਾਹੀਦਾ। ਤੁਸੀਂ ਪਿੱਛੇ ਵੇਖਿਆ ਪਿਛਲੇ ਸਾਲ ਟਮਾਟਰ ਤੇ ਗੰਨਾ, ਸੌਰੀ ਟਮਾਟਰ ਤੇ ਗੰਢਾ, ਜਿਹੜਾ ਟਮਾਟਰ ਸੀ ਕਿਸਾਨਾਂ ਕੋਲੋਂ ਪੰਜ ਰੁਪਏ, ਚਾਰ ਰੁਪਏ, ਦਸ ਰੁਪਏ ਖਰੀਦ ਕੇ ਸਟੋਰ ਕਰ ਲਿਆ ਗਿਆ, ਉਹੀਓ ਟਮਾਟਰ ਅੱਸੀ ਨੱਬੇ ਰੁਪਏ ਵਿਕੀ ਗਿਆ। ਉਹੋ ਹੀ ਗੰਢਾ ਸੀਗਾ, ਜਦੋਂ ਸਾਡੇ ਕੋਲ ਗੰਢਾ ਸੀ ਪੰਜ ਸੱਤ ਦਸ ਰੁਪਏ, ਤੇ ਜਦੋਂ ਸਰਕਾਰਾਂ ਕੋਲ ਚਲਾ ਗਿਆ ਉਹ ਗੰਢਾ ਅੱਸੀ ਨੱਬੇ ਰੁਪਏ ਹੋ ਗਿਆ। ਮੈਨੂੰ ਸਮਾਂ ਮਿਲਿਆ ਦੋ ਹਜ਼ਾਰ ਤੇਰਾਂ ਦੇ ਵਿੱਚ ਮਹਾਰਾਸ਼ਟਰ ਵਿੱਚ ਗਿਆ, ਉੱਥੇ ਕੁਝ ਕਿਸਾਨ ਸੱਜਣ ਸਨ ਮੇਰੇ ਨਾਲ ਪਹਿਲਾਂ ਜੁੜੇ ਹੋਏ ਸੀ ਫੇਸਬੁੱਕ ਰਾਹੀਂ। ਮੈਂ ਉਹਨਾਂ ਨੂੰ ਪੁੱਛ ਲਿਆ, ਉਹ ਕਹਿੰਦੇ ਵੀ ਸਾਡੇ ਇੱਥੇ ਇਹ ਹਾਲਾਤ ਨੇ ਵੀ ਕਿਸੇ ਕੋਲ ਸਟੋਰ ਨਹੀਂ ਗਾ, ਛੋਟੇ ਜ਼ਿਮੀਂਦਾਰ ਨੇ। ਉਹ ਸਟੋਰ ਕਿੱਥੇ ਕਰਦੇ ਸੀ? ਰਾਮ ਵਿਲਾਸ ਪਾਸਵਾਨ, ਜਿਹੜਾ ਕਾਂਗਰਸ ਦਾ ਲੀਡਰ ਰਿਹਾ, ਟੇਢੇ ਜਿਹੇ ਮੂੰਹ ਵਾਲਾ, ਉਹਨੇ ਸਟੋਰ ਉੱਥੇ ਬਣਾਏ ਸੀ ਬੜੇ ਵੱਡੇ ਵੱਡੇ ਸਟੋਰ। ਕੀ ਸੀਗੇ? ਛੱਪਰ ਹੀ ਉੱਤੇ ਪਾਏ ਸੀ, ਸਾਈਡਾਂ ਤਾਂ ਖਾਲੀ ਆ। ਉਹਨਾਂ ਦੇ ਵਿੱਚ ਬੋਰੀਆਂ ਜਿਹੜੀਆਂ ਧਾਕਾ ਲੱਗ ਜਾਂਦੀ ਹੈ। ਜਦੋਂ ਬੋਰੀਆਂ ਧਾਕਾ ਲੱਗ ਗਈਆਂ, ਦੋ ਮਹੀਨੇ ਵੇਖਦੇ ਉਹ ਵੀ ਸਾਰਾ ਗੰਢਾ ਆ ਗਿਆ। ਜਦੋਂ ਗੰਢਾ ਆ ਜਾਂਦਾ ਸੀ, ਉਸ ਤੋਂ ਬਾਅਦ ਉਹ ਆਪਣਾ ਜਿਹੜਾ ਗੰਢੇ ਨੂੰ ਕਿਰਾਇਆ ਲਾਉਣਾ ਸ਼ੁਰੂ ਕਰ ਦਿੰਦਾ ਸੀ, ਦੋ ਰੁਪਏ ਗੱਟਾ ਜਾਂ ਤਿੰਨ ਜਾਂ ਚਾਰ ਰੁਪਏ। ਕਈ ਜ਼ਿਮੀਂਦਾਰ ਇਹੋ ਜਿਹੇ ਸੀ ਜਿਹੜਾ ਉੱਥੋਂ ਗੰਢਾ ਵੇਚਣ ਦੀ ਬਜਾਏ ਉਹ ਵਿਚਾਰੇ ਉੱਥੇ ਮਿੱਟੀ ਕਰਕੇ ਚਲੇ ਜਾਂਦੇ ਸੀ, ਕਿਉਂਕਿ ਅੱਗੋਂ ਰੇਟ ਮਿਲਦਾ ਨਹੀਂ, ਇੱਧਰੋਂ ਕਿਰਾਇਆ ਪੈ ਰਿਹਾ, ਉਹਨਾਂ ਕੋਲ ਜਗ੍ਹਾ ਰੱਖਣ ਹੈ ਨਹੀਂ। ਇਸ ਕਰਕੇ ਕਿਸਾਨਾਂ ਦੀ ਜਿਹੜੀ ਲੁੱਟ ਹੈ ਉਹ ਹੋ ਰਹੀ ਹੈ। ਜੇ ਕਿਤੇ ਸਮਰਥਨ ਮੁੱਲ ਮਿਲਦਾ ਹੋਵੇ, ਉਹ ਕਿਸਾਨ ਦਾ ਗੰਢਾ ਵਿਕਦਾ ਹੋਵੇ। ਉਹ ਸਾਲ ਤੁਸੀਂ ਵੇਖਿਆ ਜਿਹੜਾ ਗੰਢਾ ਦੋ ਤਿੰਨ ਰੁਪਏ ਕਿਲੋ ਪਹਿਲਾਂ ਖਰੀਦਿਆ ਗਿਆ ਤੇ ਮਗਰੋਂ ਸੱਠ ਰੁਪਏ ਸੌ ਰੁਪਏ ਤੱਕ ਉਹ ਗੰਢਾ ਹੋ ਕੇ ਗਿਆ। ਕਿਉਂ? ਕਿਉਂਕਿ ਉਹ ਵਪਾਰੀਆਂ ਕੋਲ ਚਲਾ ਗਿਆ, ਕਿਸਾਨਾਂ ਦੇ ਹੱਥੋਂ ਤਾਂ ਨਿਕਲ ਗਿਆ। ਇਸ ਵਾਸਤੇ ਸਾਡੀ ਸਰਕਾਰ ਨਾਲ ਲੜਾਈ ਆਈ ਹੈ ਵੀ ਜਿਹੜਾ ਕਿਸਾਨ ਦੀ ਫਸਲ ਹੈ, ਘੱਟੋ ਘੱਟ ਕਿਸਾਨ ਆਦੀ ਫਸਲ ਦਾ ਮੁੱਲ ਤਾਂ ਆਪ ਤੈਅ ਕਰੇ, ਕਿਸਾਨਾਂ ਨੂੰ ਮੁੱਲ ਦਿੱਤਾ ਜਾਵੇ, ਕਿਸਾਨ ਖੁਸ਼ਹਾਲ ਹੋ ਜਾਣ। ਮੈਂ ਇੱਕ ਗੱਲ ਦੱਸਣ ਤੋਂ ਗੁਰੇਜ਼ ਨਹੀਂ ਕਰਾਂਗਾ, ਕਈ ਮੇਰੇ ਵੀਰ ਕਹਿੰਦੇ ਕਿਸਾਨ ਬੜੇ ਸੁਖੀ ਹੈ। ਭਰਾਓ, ਬੜਾ ਔਖੀ ਗੱਲ ਹੈ। ਇੱਕ ਰਾਤ ਕਮੈਂਟ ਕਰ ਰਿਹਾ ਸੀ ਫੇਸਬੁੱਕ ਤੇ, ਕਿਸਾਨ ਐਵੇਂ ਰੌਲਾ ਪਾਉਂਦੇ ਆ। ਆ ਪਿੱਛੇ ਤੁਹਾਨੂੰ ਪਤਾ ਕਾਂਗਰਸ ਦੀ ਸਰਕਾਰ ਜਦੋਂ ਜਾਂਦੀ ਹੈ ਲਾਸਟ ਤੇ, ਕੰਬੋਜ ਸਾਹਿਬ ਉਦੋਂ ਸਰਕਾਰ ਉਧਰ ਸਨ, ਸ਼ਾਇਦ ਮੈਨੂੰ ਲੱਗਦਾ ਪਿੰਡੇ ਵੀ ਗਏ ਸੀਗੇ। ਮੇਰੇ ਪਿੰਡ ਦੇ ਇੱਥੇ ਪੰਦਰਾਂ ਕੁ ਪਿੰਡ ਸੀਗੇ ਜਿੱਥੇ ਗੜਾ ਪਿਆ। ਤੁਸੀਂ ਅੱਜ ਵੀ ਲਿਵਿੰਗ ਇੰਡੀਆ ਤੇ ਇੱਥੇ ਸਾਡੇ ਤਨੇਜਾ ਸਾਹਿਬ ਖੜੇ ਹੋਏ ਨੇ, ਪੁੱਛ ਲਓ ਜਿਹੜੇ ਮੌਕੇ ਤੇ ਜਾ ਕੇ ਆਏ, ਕਿਸੇ ਦਾ ਇੱਕ ਦਾਣਾ ਨਹੀਂ ਬਚਿਆ ਸੀ। ਪੰਦਰਾਂ ਤੋਂ ਵੀਹ ਪਿੰਡ ਜਿਹੜੇ ਸੀ ਨੁਕਸਾਨੇ ਗਏ, ਇੱਕ ਦਾਣਾ ਫਸਲ ਦਾ ਨਹੀਂ ਹੋਇਆ। ਪਰ ਪਤਾ ਨਹੀਂ ਕਿਸਾਨਾਂ ਨੇ ਉਹ ਸਮਾਂ ਕਿਵੇਂ ਪੂਰਾ ਕੀਤਾ। ਅੱਜ ਤੱਕ ਕਿਸੇ ਸਰਕਾਰ ਨੇ ਸਾਨੂੰ ਕੋਈ ਦਿੱਤਾ ਤਾਂ ਦੱਸੇ। ਕਿਸਾਨ ਤਾਂ ਵਿਚਾਰਾ ਉਹ ਚੀਜ਼ ਹੈ, ਸਾਡੇ ਸਿਆਣੇ ਕਹਿੰਦੇ ਸੀ, ਪੱਕੀ ਖੇਤੀ ਦਾ ਬੰਦਿਆ ਕਦੇ ਨਾ ਕਰੀਏ ਮਾਣ, ਝੱਖੜ ਝੋਲੇ ਝੂਲ ਕੇ ਘਰੀ ਆਵੇ ਤਾਂ ਜਾਣ। ਜਦੋਂ ਫਸਲ ਪੱਕ ਕੇ ਘਰ ਆ ਜਾਂਦੀ ਹੈ ਉਹਦਾ ਕਿਸਾਨ ਨੂੰ ਮਾਣ ਹੁੰਦਾ, ਪਰ ਉਹਦੇ ਵਾਸਤੇ ਖੇਚਲ ਜਿਹੜੀ ਕਿਸਾਨ ਨੂੰ ਕਰਨੀ ਪੈਂਦੀ ਹੈ, ਹੱਡ ਚੀਰਵੀਂ ਸਰਦੀ। ਹੁਣ ਤੁਸੀਂ ਵੇਖ ਲਓ, ਕਦੇ ਕਿਸਾਨ ਨੂੰ ਦਿਨੇ ਲਾਈਟ ਦਿੱਤੀ ਗਈ ਹੈ? ਕੋਈ ਟਾਈਮ ਨਹੀਂ ਗਾ। ਕਦੇ ਬਾਰਾਂ ਵਜੇ ਰਾਤ ਨੂੰ ਆ ਜਾਂਦੀ, ਕਦੇ ਤਿੰਨ ਵਜੇ ਆ ਜਾਂਦੀ ਹੈ, ਕਦੇ ਦੋ ਵਜੇ ਆ ਜਾਂਦੀ ਹੈ। ਜਿਹੜੇ ਕਿਸਾਨ ਵਿਚਾਰੇ ਉਹ ਰਾਤ ਨੂੰ ਇੱਕ ਦੂਜੇ ਨੂੰ ਫੋਨ ਕਰਕੇ ਜਗਾਉਂਦੇ ਨੇ। ਅੱਜ ਤਾਂ ਫੋਨ ਨੇ, ਪਹਿਲਾਂ ਫੋਨ ਨਹੀਂ ਹੁੰਦੇ ਸੀ ਤੇ ਲੋਕਾਂ ਨੂੰ ਘਰੋਂ ਜਾ ਕੇ ਉਠਾਉਣਾ, ਭਰਾਵਾ ਲਾਈਟ ਆ ਗਈ। ਇੱਕ ਸਰਕਾਰ ਦੀ ਹੋਰ ਨਵੀਂ ਨੀਤੀ ਹੈ, ਆ ਨਹਿਰਾਂ ਦੀ ਗੱਲ ਸੁਣ ਲਓ। ਜਦੋਂ ਸਾਰੀਆਂ ਕਣਕਾਂ ਪੀਚ ਗਈਆਂ ਉਦੋਂ ਨਹਿਰ ਆ ਗਈ। ਹੁਣ ਅੱਜ ਜਿਹੜੀ ਨਹਿਰ ਆ ਗਈ, ਕਣਕਾਂ ਲੋਕਾਂ ਪਿਆ ਲਈਆਂ ਤੇ ਨਹਿਰ 'ਚ ਪਾਣੀ ਆ ਗਿਆ, ਉਹਨੂੰ ਕੀ ਕਰਨਾ, ਡੁੱਬਣਾ ਕਿਸੇ ਨੇ? ਆ ਰਾਤ ਸੱਤ ਅੱਠ ਕਿੱਲੇ ਮੇਰੇ ਪਿੰਡ ਇੱਕ ਕਿਸਾਨ ਦੀ ਡੁੱਬ ਗਈ, ਜਿਹਨੇ ਵਿਚਾਰੇ ਪਹਿਲਾਂ ਪਿਆਈ ਸੀ ਉਹ ਡੁੱਬ ਗਈ। ਇੱਕ ਇਹ ਝੂਠੇ ਵਾਅਦੇ ਤੋਂ ਵਾਅਦੇ, ਵਾਅਦੇ ਤੋਂ ਵਾਅਦੇ, ਕਹਿੰਦੇ ਟਾਈਲਾਂ ਤੇ ਪਾਣੀ ਪਹੁੰਚਾਵਾਂਗੇ। ਪਾਣੀ ਜ਼ਰੂਰ ਪਹੁੰਚ ਰਿਹਾ, ਪਰ ਪਹੁੰਚਦਾ ਕਦੋਂ ਹੈ? ਜਦੋਂ ਕਣਕ ਹੁੰਦੀ ਹੈ ਤੇ ਕਣਕ ਪੀਚ ਜਾਂਦੀ ਹੈ, ਉਦੋਂ ਟਾਈਲਾਂ ਤੇ ਪਾਣੀ ਆ ਜਾਂਦਾ। ਆ ਪਿੱਛੇ ਜੀ ਗੋਲਡੀ ਕੰਬੋਜ ਦੇ ਇੱਥੇ ਆਪਣੇ ਐਮ ਐਲ ਸਾਹਿਬ ਨੇ, ਉਹਨਾਂ ਨੂੰ ਪੁੱਛੋ। ਸਾਡੇ ਨਾਲ ਗਏ ਪਿੰਡਾਂ ਦੇ ਵਿੱਚ, ਕਹਿੰਦਾ ਮੋਘੇ ਸਾਰੇ ਠੀਕ ਕਰਾ ਦੇਣੇ ਆ, ਟਾਇਲ ਤੇ ਪਾਣੀ ਕਿਵੇਂ ਨਾ ਜਾਵੇ, ਸੱਦੋ ਉਹਨੂੰ, ਕਰਨ ਮੇਰੇ ਨਾਲ ਗੱਲ। ਟਾਇਲ ਤੇ ਪਾਣੀ ਪਹੁੰਚਿਆ ਹੀ ਨਹੀਂ, ਜਿਹੜਾ ਮੋਘਾ ਦੋ ਇੰਚ ਸੀ ਉਹ ਨੌ ਇੰਚ ਹੋ ਗਿਆ। ਪਤਾ ਨਹੀਂ ਕੀ ਚੱਕਰ ਹੈ। ਇੱਥੋਂ ਚੈੱਕ ਕਰਨ ਗਏ, ਕਹਿੰਦੇ ਆ ਤਾਂ ਬੀਬੀ ਸੱਤਿਆ ਦਾ, ਇਹਨੂੰ ਹੱਥ ਨਾ ਲਾਏ ਕਿ ਉਹਦੇ ਕਰੰਟਾਂ ਦਾ। ਮੈਨੂੰ ਤਾਂ ਸਮਝ ਨਹੀਂ ਆਈ, ਆ ਫਲਾਣੀ ਬੀਬੀ ਦਾ, ਫਲਾਣੇ ਭਾਪੇ ਦਾ, ਫਲਾਣੇ ਚਾਚੇ ਦਾ। ਉਹ ਨਜਾਇਜ਼ ਮੋਘੇ ਮੇਰੇ ਸਾਹ ਤੇਰਾਂ ਤੋਂ ਚੌਦਾਂ ਮੋਘੇ ਨੇ ਜਿਹੜੇ ਉਹ ਦੋ ਇੰਚ ਤੋਂ ਸਿੱਧੇ ਬਾਰਾਂ ਇੰਚ ਚੌੜੇ ਕੀਤੇ ਹੋਏ ਨੇ। ਭਾਈ ਜੀ ਇਸੇ ਤਰ੍ਹਾਂ ਇਹ ਸਰਕਾਰਾਂ ਲਾਰੇ ਲਾਉਂਦੀਆਂ ਰਹਿਣਗੀਆਂ ਤੇ ਕਿਸਾਨ ਤਾਂ ਰੌਲਾ ਪਾਉਣਗੇ ਹੀ। ਕਿਸਾਨਾਂ ਦੀ ਮਜਬੂਰੀ ਹੈ। ਵੇਖੋ ਸਾਡਾ ਵੀ ਦਿਲ ਕਰਦਾ ਉਹਦੇ ਬੱਚਿਆਂ 'ਚ ਬੈਠਣ ਦਾ, ਅਸੀਂ ਵੀ ਕਹਿੰਦੇ ਵੀ ਆ ਹੁਣ ਸਰਦੀਆਂ ਦੇ ਦਿਨ ਵਿਹਲੇ ਸੀ, ਪਰ ਕਾਹਦੇ ਵਿਹਲੇ ਸੀ, ਸਾਡੇ ਤਾਂ ਸੜਕਾਂ ਤੇ ਬੀਤ ਗਏ। ਪਤਾ ਨਹੀਂ ਕਿਸਾਨ ਵਿਚਾਰਾ ਇੱਥੋਂ ਜਿਹੜੇ ਦਿੱਲੀ ਗਏ ਉਹਨਾਂ ਦੇ ਹਾਲਾਤ ਪੁੱਛੋ, ਉਹਨਾਂ ਦੇ ਕੀ ਹਾਲਾਤ ਹੈ ਤੇ ਸਾਡੇ ਕੀ ਹਾਲਾਤ ਨੇ। ਘਰੋਂ ਤੁਰੀ ਦਾ ਪਤਾ ਨਹੀਂ ਸਵੇਰੇ ਗਏ ਸ਼ਾਮ ਨੂੰ ਮੁੜਨਾ ਕਿ ਨਹੀਂ, ਮਜਬੂਰੀਆਂ। ਤੇ ਇਸ ਵਾਸਤੇ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਮੇਰੇ ਵੀਰ ਕਿਸਾਨ ਹੈ ਜਿਹੜੇ ਕਿਸੇ ਨਾਲ ਅਜੇ ਤੱਕ ਨਹੀਂ ਜੁੜੇ, ਉਹ ਜੁੜ ਜਾਓ। ਸਰਕਾਰਾਂ ਤੋਂ ਕੁਛ ਨਹੀਂ ਮਿਲਣਾ, ਇਹ ਲਿਫਾਫੇ ਹੈ, ਜਿੰਨੇ ਮਰਜ਼ੀ ਹਵਾ ਮਾਰ ਕੇ ਫੈਲਾ ਲਓ। ਜਿਵੇਂ ਉਹ ਆਪਾਂ ਵੇਖਦੇ ਨਾ ਆਲੂਆਂ ਵਾਲੇ ਜਿਹੜੇ ਉਹ ਬਣ ਕੇ ਆਦ ਲੇਜ, ਉਹ ਪੰਜ ਲੇਜ ਹੁੰਦੇ, ਬਾਕੀ ਹਵਾ ਹੀ ਹੁੰਦੀ ਹੈ।
ਜਿਹੜੀ ਸਰਕਾਰ ਆਂਦੀ ਉਹਨੇ ਇਹ ਵੀ ਬਦਲਾਅ ਲੈਣਾ ਜਿਵੇਂ ਮਾਨ ਸਾਹਿਬ ਨੇ ਲੈ ਆਂਦਾ। ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਭੁੱਲ ਕਿਸੇ ਨਹੀਂ, ਗੱਲਾਂ ਦੇ ਕੜਾਹ ਨਾ ਬਣਾਉਣੇ ਆ। ਜੇ ਕਿਤੇ ਮੌਕਾ ਮਿਲ ਗਿਆ, ਮੇਰੇ ਇਲਾਕੇ 'ਚ ਆਇਆ ਮਾਨ, ਤਾਂ ਮੈਂ ਗੱਲ ਜ਼ਰੂਰ ਕਰਾਂਗਾ। ਮੈਂ ਲਿਜਾਵਾਂਗਾ ਆਪਦੇ ਖੇਤ ਹੀ ਉਹਨੂੰ ਵੀ ਭਰਾਵਾ ਨਹਿਰ ਤੇਰੀ ਉਛਲੀ ਜਾਂਦੀ ਹੈ, ਇਹਦਾ ਜੁਗਾੜ ਲਾ ਕਿਸੇ ਪਾਸੇ। ਮੈਂ ਸੈਕਟਰੀ ਸਾਹਿਬ ਮਗਰੋਂ ਹੱਥ ਮਾਰੀ ਜਾਂਦਾ, ਕਹਿੰਦਾ ਹੋਰ ਕਿਸੇ ਬੋਲਣਾ। ਚਲੋ ਠੀਕ ਹੈ, ਧੰਨਵਾਦ ਜਿਨ੍ਹਾਂ ਨੇ ਟਾਈਮ ਦਿੱਤਾ, ਪਰ ਮੇਰੀ ਦੁਬਾਰਾ ਪੁਰਜ਼ੋਰ ਅਪੀਲ ਹੈ ਕਿਸਾਨਾਂ ਨੂੰ, ਏਕਤਾ ਬਣਾਓ, ਕਿਸੇ ਯੂਨੀਅਨ ਨਾਲ ਮਰਜ਼ੀ ਜੁੜ ਜਾਓ, ਏਕਤਾ ਤੋਂ ਬਿਨਾਂ ਜਿਹੜਾ ਉਹ ਨਹੀਂ ਫਾਇਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਦੋ ਤਿੰਨ ਨਾਰੇ ਲਾਏ ਜੇ, ਨਾਰੇ ਇੰਨੇ ਕੁ ਲਾਈਏ ਵੀ ਕੰਬੋਜ ਸਾਹਿਬ ਦੇ ਘਰੇ ਵੀ ਇੱਕ ਵਾਰੀ ਡਰ ਜਾਣ ਵੀ ਉੱਥੇ ਗਿਆ ਸੀ, ਕਿਤੇ ਨੂੰ ਫੇਰ ਤਾਂ ਨਹੀਂ ਲਿਆ ਨੇ। ਪੂਰੀ ਆਵਾਜ਼ ਨਾਲ ਅੱਜ ਮੰਡੀ 'ਚ ਆਵਾਜ਼ ਜਾਣੀ ਚਾਹੀਦੀ ਹੈ, ਜਿਹੜੀ ਉਹ ਦਾਣਾ ਮੰਡੀ ਹੈ ਤੇ ਸਬਜ਼ ਮੰਡੀ ਹੈ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਹੁਣ ਸਾਥੀ ਇਕਬਾਲ ਇਕਬਾਲ ਚੰਦ ਜੋਸਨ ਜੀ, ਸਾਬਕਾ ਬਿਜਲੀ ਮੁਲਾਜ਼ਮ।
ਕਾਕਾ ਕੰਬੋਜ ਜੀ, ਇਹਨਾਂ ਦਾ ਕਾਕਾ ਕੰਬੋਜ ਜੀ, ਬੇਨਤੀ ਹੈ ਵੀ ਸਾਡਾ ਪੰਦਰਾਂ ਪੰਦਰਾਂ ਲੱਖ ਰੁਪਈਆ ਪਵਾ ਦਿਆ ਦੇ।
ਕਾਕਾ ਕੰਬੋਜ ਜੀ,
ਇੱਥੇ ਖੜ ਜਾਣ ਮੋਦੀ ਸਾਹਿਬ, ਕੋਈ ਡਰ ਕੋਈ ਡਰ ਖੜ ਕੇ ਇੱਥੇ ਕੋਈ ਨਹੀਂ, ਇੱਧਰ ਨੂੰ ਕਰਨਗੇ ਗੱਲ ਕਰਨਗੇ।
ਜਿਹੜੇ ਮਕਸਦ ਲਈ ਬੈਠੇ
ਕੋਈ ਨਹੀਂ, ਕੋਈ
ਸਭ ਤੋਂ ਪਹਿਲਾਂ
ਹੈਲੋ ਸੁਰਿੰਦਰ ਜੀ, ਇੱਕ ਮਿੰਟ ਬੈਠ ਜਾਣ ਯਾਰ, ਵਿੱਚ ਬੈਠ ਜਾਣ, ਇਹ ਗੱਲ ਥੋੜੀ ਹੈ।
ਚੱਲ ਕੋਈ ਨਹੀਂ,
ਇੱਕ ਮਿੰਟ ਜੀ,
ਸਾਥੀ ਵਿੱਚ ਬੈਠ ਜਾਣ ਧਰਨੇ 'ਚ ਸਾਰੇ, ਪਰ ਸਟੇਜ ਤੇ ਨਾ ਬੋਲਣ।
ਯਾਰ ਪੱਤਰਕਾਰ ਜ਼ਿਆਦਾ ਹੋ ਤਾਂ ਤੁਸੀਂ
ਸਟੇਜ ਤੇ ਨਾ ਬੋਲਣ, ਥੱਲੇ ਬੈਠ ਜਾਣ ਸਾਡੇ 'ਚ।
ਕਿਸੇ ਨੂੰ ਵੇਖਣ
ਸਾਡਾ ਮਤਲਬ
ਪੱਤਰਕਾਰ ਹੀ ਚਲੇ ਜਾਂਦੇ, ਪੱਤਰਕਾਰ ਹੀ ਚਲੇ ਜਾਂਦੇ ਕਹਿੰਦੇ,
ਇੱਥੇ ਬਹਿ ਜਾਈਏ, ਇੱਥੇ ਬਹਿ ਜਾਈਏ।
ਕੋਈ ਇਤਰਾਜ਼ ਨਹੀਂ, ਪਰ ਸਟੇਜ
ਇੱਕ ਮਿੰਟ ਵੀਰ ਜੀ, ਮਾੜਾ ਨਹੀਂ ਨਹੀਂ, ਜਿਵੇਂ ਤੁਹਾਡਾ ਹੁਕਮ, ਨਹੀਂ ਉਹ ਸਟੇਜ ਵਾਲਾ ਨਹੀਂ, ਜਿਵੇਂ ਤੁਹਾਡਾ ਹੁਕਮ।
ਲੋਸ ਤੋਂ ਲੋਸ ਕਰ ਰਹੇ ਨੇ, ਚਲੋ ਵੀ ਬੈਠ ਕੇ ਵਿਸ਼ਵਾਸ। ਹਾਂਜੀ, ਚੱਲ ਚੁੱਪ।
ਮਾਈਕ ਜਾਂ ਮੈਨੂੰ ਤਾਂ ਹੈਗਾ।
ਆ ਮਾਈਕ ਦੇਤਾ ਹੀ ਨਹੀਂ।
ਨਹੀਂ, ਇਹਨਾਂ ਨੂੰ ਮਾਈਕ।
ਸਭ ਤੋਂ ਪਹਿਲਾਂ
ਚੁੱਪ ਕਰ ਜਾਓ।
ਜਿੰਨੇ
ਨਹੀਂ, ਕੋਈ ਨਹੀਂ, ਇਹ ਕੋਈ ਫੈਸਲਾ ਨਹੀਂ ਹੋਇਆ ਵੀ ਕੋਈ ਲੀਡਰ ਆ ਕੇ ਬੋਲੇਗਾ ਜਾਂ ਇੱਥੇ ਬਾਈਟ ਦੇਗਾ। ਇਹ ਸੁਰਿੰਦਰ ਮੀਟਿੰਗ ਜ਼ਿਆਦਾ ਸੀ। ਸਟੇਟ ਦਾ ਜੋ ਫੈਸਲਾ ਹੈ, ਮੈਂ ਉਹਨੇ ਪ੍ਰੈਸ ਕਲਮ ਸਾਰੀ ਸੁਣੀ ਹੈ, ਹਾਂਜੀ, ਉਹਦੇ ਕੋਈ ਇਹੋ ਜਿਹਾ ਨਹੀਂ।
ਤਾਂ ਹੀ ਤਾਂ ਮੈਂ
ਚਲੋ ਆਪਣੇ ਕੰਬੋਜ ਸਾਹਿਬ ਬੋਲਣਾ।
ਹਾਂ, ਵੱਖਰੀ ਦੇ ਦਿਓ ਤੁਸੀਂ, ਇਹਦੇ ਵਿੱਚ ਨਹੀਂ। ਹਾਂ,
ਬਾਈਟ ਉੱਥੇ ਦੇ ਲੈਣੋ, ਵੈਸੇ ਜੋ ਬੋਲਣਾ ਦੋ ਮਿੰਟ ਤੋਂ।
ਨਹੀਂ ਯਾਰ, ਬੋਲਣਾ ਕਿਉਂ ਯਾਰ, ਕਮਾਲ ਦੀ ਗੱਲ ਯਾਰ।
ਨਹੀਂ ਨਹੀਂ, ਜਿਹੜੇ ਆਏ ਨੇ ਉਹਨਾਂ ਮੈਂ ਫਤਿਹ ਤਾਂ ਬੁਲਾ ਲਾਂ ਸਾਰਿਆਂ ਨੂੰ।
ਹਾਂ, ਫਤਿਹ ਬੁਲਾ।
ਜਿੰਨੇ ਵੀ ਭਰਾ ਮੇਰੇ ਸਾਡੇ ਬਜ਼ੁਰਗ ਸਾਰੇ ਹੈਗੇ ਤਾਂ ਤੁਸੀਂ ਸਾਡੇ ਆਪਦੇ ਹੀ ਜੇ, ਕੋਈ ਬਗਾਨਾ ਕਿਹੜਾ ਹੈ? ਇੱਕ ਵੀ ਬੰਦਾ ਵਿੱਚੋਂ ਵਿਖਾ ਦਿਓ ਜਿਹੜਾ ਬਗਾਨਾ ਹੈ। ਮੈਂ ਬਾਕੀ ਸਾਰੀ ਗੱਲ ਛੱਡੋ, ਪਹਿਲਾਂ ਮੈਂ ਕਿਸਾਨ ਆ ਆਪ ਖੁਦ, ਮੇਰੇ ਪਰਿਵਾਰ ਨੂੰ ਤੁਸੀਂ ਸਾਰੇ ਚੰਗੀ ਤਰ੍ਹਾਂ ਨਿੱਜੀ ਤੌਰ ਤੇ ਜਾਣਦੇ ਹੋ। ਤਾਂ ਜਿੰਨੇ ਵੀ ਸਾਰੇ ਅੱਜ ਬਜ਼ੁਰਗ ਮੇਰੇ ਵੀਰ ਸਾਥੀ ਜਿੰਨੇ ਵੀ ਸਾਰੇ ਇੱਥੇ ਆਏ ਨੇ, ਤੁਹਾਨੂੰ ਜਿਹੜੀ ਵੀ ਇੱਥੇ ਕਸ਼ਟ ਤਕਲੀਫ ਹੋ ਰਹੀ ਏ, ਮੈਂ ਤਾਂ ਉਹਦੇ ਵਾਸਤੇ ਤੁਹਾਡੇ ਸਾਰਿਆਂ ਤੋਂ ਖਿਮਾ ਦਾ ਵੀ ਜਾਚਕ ਹਾਂ। ਤੇ ਰਹੀ ਗੱਲ ਜੋ ਮੈਂ ਐਜ਼ ਏ ਜ਼ਿਲ੍ਹਾ ਪ੍ਰਧਾਨ, ਸਾਡੇ ਜਾਖੜ ਸਾਹਿਬ ਨੇ ਪੰਜਾਬ ਦੇ ਪ੍ਰਧਾਨ, ਕਿਸਾਨਾਂ ਦੀ ਗੱਲ ਅਸੀਂ ਪਹਿਲਾਂ ਵੀ ਰੱਖੀ ਤੇ ਹੁਣ ਵੀ ਪੂਰੇ ਜ਼ੋਰ ਲਾ ਕੇ ਰੱਖਾਂਗੇ ਵੀ ਜਲਦੀ ਤੋਂ ਜਲਦੀ ਜਿਹੜਾ ਸਾਰਿਆਂ ਭਰਾਵਾਂ ਦਾ ਮਸਲਾ ਹੱਲ ਹੋਵੇ, ਤਾਂ ਕਿ ਆਪਾਂ ਸਾਰਿਆਂ ਨੂੰ ਜਿਹੜਾ ਧਰਨੇ ਨਾ ਲਾਣੇ ਪੈਣ, ਸੜਕਾਂ ਤੇ ਨਾ ਪੈਣਾ ਪਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਬੜਾ ਇੰਨਾ ਹੀ ਧੰਨਵਾਦ।
ਸੰਯੁਕਤ ਮੋਰਚਾ ਜਿੰਦਾਬਾਦ।
ਹਾਂ, ਚਲੋ।
ਕਰ ਲੈਣ ਬਸ, ਬਾਈਟ ਹੋ ਗਈ ਹੋਣਾ, ਇੱਕੋ ਗੱਲ ਜੀ, ਸਹੀ ਹੈ, ਹੋ ਗਈ ਤੇ ਬਾਈਟ ਹੀ ਬਾਲ ਜੀ।
ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਮੌਕੇ ਤੇ ਪਹੁੰਚੇ ਨੇ ਜਿਨ੍ਹਾਂ ਦੇ ਘਰ ਦੇ ਅੱਗੇ ਧਰਨਾ ਲਗਾਇਆ ਗਿਆ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ, ਤਾਂ ਸੁਖਵਿੰਦਰ ਸਿੰਘ ਕਾਕਾ ਕੰਬੋਜ ਜੀ ਨੇ ਜਿਹੜਾ ਕਿ ਸਵਾਗਤ ਕੀਤਾ ਕਿਸਾਨਾਂ ਦਾ ਤੇ ਇਹ ਵੀ ਗੱਲ ਕਹੀ ਹੈ ਕਿ ਜਲਦ ਤੋਂ ਜਲਦ ਉਹਨਾਂ ਵੱਲੋਂ ਤੇ ਜਾਖੜ ਸਾਹਿਬ ਵੱਲੋਂ ਜਿਹੜੀ ਕਿ ਕਿਸਾਨਾਂ ਦੀ ਮੰਗਾਂ ਨੇ ਉਹ ਕੇਂਦਰ ਸਰਕਾਰ ਤੱਕ ਜ਼ਰੂਰ ਪਹੁੰਚਾਈਆਂ ਜਾਣਗੀਆਂ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਲਾਲਾਬਾਦ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿਹੜਾ ਕਿ ਸੁਖਵਿੰਦਰ ਸਿੰਘ ਕਾਕਾ ਕੰਬੋਜ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਨੇ ਫਾਜ਼ਿਲਕਾ ਤੋਂ, ਤਾਂ ਜਲਾਲਾਬਾਦ ਦੇ ਵਿੱਚ ਉਹਨਾਂ ਦੇ ਘਰ ਦੇ ਅੱਗੇ ਧਰਨਾ ਲਗਾਇਆ ਗਿਆ। ਲਾਈਵ ਤਸਵੀਰਾਂ ਦੇਖ ਰਹੇ ਹੋ Azz News24 ਤੋਂ।
ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ, ਦੇਸ਼ ਵਿਰੋਧੀ ਸਰਕਾਰ ਮੁਰਦਾਬਾਦ।
ਇੱਥੇ ਰੋਸ ਪ੍ਰਦਰਸ਼ਨ ਤੁਹਾਡੇ ਘਰ ਦੇ ਬਾਹਰ ਕੀਤਾ ਜਾ ਰਿਹਾ ਹੈ, ਤੁਸੀਂ ਹੁਣ ਕਿਸਾਨਾਂ ਨੂੰ ਮਿਲ ਕੇ ਵੀ ਆਏ ਹੋ, ਕੀ ਕਹਿਣਾ?
ਦੇਖੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਗੱਲ ਇਹ ਹੈ ਵੀ ਸਭ ਤੋਂ ਪਹਿਲਾਂ ਮੈਂ ਆਪ ਖੁਦ ਕਿਸਾਨ ਹਾਂ। ਅਸੀਂ ਕਿਸਾਨਾਂ ਦੀ ਹਰ ਤਕਲੀਫ, ਹਰ ਗੱਲ ਨੂੰ ਸਮਝਦੇ ਹਾਂ ਔਰ ਤੁਸੀਂ ਉਸ ਦਿਨ ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਦਾ ਵੀ ਬਿਆਨ ਸੁਣਿਆ ਹੈ। ਉਹਨਾਂ ਨੇ ਪੂਰਾ ਕਿਸਾਨਾਂ ਦੇ ਹੱਕ ਦੇ ਵਿੱਚ ਉਹ ਡਟ ਕੇ ਖੜ੍ਹੇ ਨੇ ਔਰ ਉੱਪਰ ਗੱਲ ਵੀ ਕਰ ਰਹੇ ਨੇ। ਬੜੀ ਛੇਤੀ ਮੈਂ ਐਜ਼ ਏ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਉੱਪਰ ਆਪਦੇ ਪ੍ਰਧਾਨ ਜੀ ਚੌਧਰੀ ਸੁਨੀਲ ਕੁਮਾਰ ਜਾਖੜ ਜੀ ਨਾਲ ਵੀ ਗੱਲ ਕੀਤੀ ਹੈ ਔਰ ਬੜੀ ਜਲਦੀ ਸਾਡੀ ਸੈਂਟਰ ਸਰਕਾਰ ਦੀ ਵੀ ਕੋਸ਼ਿਸ਼ ਹੈ ਵੀ ਛੇਤੀ ਤੋਂ ਛੇਤੀ ਜਿਹੜੀਆਂ ਕਿਸਾਨਾਂ ਦੀਆਂ ਜਿਹੜੀਆਂ ਵੀ ਮੰਗਾਂ ਨੇ ਉਹਨਾਂ ਨੂੰ ਜਿਹੜਾ ਮੰਨਿਆ ਜਾਵੇ ਔਰ ਛੇਤੀ ਤੋਂ ਛੇਤੀ ਜਿਹੜਾ ਕਿਸਾਨਾਂ ਦਾ ਜਿਹੜਾ ਮਸਲਾ ਹੱਲ ਕੀਤਾ ਜਾਵੇ।
ਕਿਸਾਨ ਵੀ ਆਏ, ਸੇਵਾ ਕਰ ਰਹੇ ਹੋ, ਉਹਨਾਂ ਦੀ ਚਾਹ ਪਾਣੀ ਛਕਾ ਰਹੇ ਹੋ।
ਵੇਖੋ, ਉਹ ਤਾਂ ਆਪਣੇ ਵੇਖੋ ਗੁਰੂ ਨੇ ਵੀ ਸਿਖਾਇਆ ਹੈ ਔਰ ਆਪਣਾ ਇਹ ਫਰਜ਼ ਵੀ ਬਣਦਾ ਹੈ ਕਿ ਜਿਹੜੇ ਵੀ ਭਰਾ ਚਲੋ ਅੱਜ ਆਏ ਨੇ ਤੇ ਉਹਨਾਂ ਨੂੰ ਵੇਖੋ ਕੋਈ ਚਾਹ ਪਾਣੀ ਪਿਆਉਣਾ ਆਪਣਾ ਫਰਜ਼ ਵੀ ਹੈ ਤੇ ਜੇ ਉਹ ਕਿਸੇ ਨੂੰ ਵੀ ਇਹਦੇ 'ਚ ਕੋਈ ਇਤਰਾਜ਼ ਮੈਂ ਸਮਝਦਾ ਵੀ ਨਹੀਂ। ਪਰ ਮੈਂ ਇੱਕ ਤੁਹਾਨੂੰ ਯਕੀਨ ਦਿਵਾਉਣਾ ਕਿ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਦੀ ਪੂਰੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਕਿਸਾਨਾਂ ਵਾਲਾ ਮੁੱਦਾ ਇਹ ਹੱਲ ਹੋਵੇ ਔਰ ਸਾਡੀ ਸੈਂਟਰ ਸਰਕਾਰ ਵੀ, ਮੋਦੀ ਸਾਹਿਬ ਵੀ, ਅਮਿਤ ਸ਼ਾਹ ਜੀ, ਨੱਡਾ ਜੀ, ਉਹਨਾਂ ਵੱਲੋਂ ਵੀ ਪੂਰੀ ਕੋਸ਼ਿਸ਼ ਹੈ ਵੀ ਛੇਤੀ ਤੋਂ ਛੇਤੀ ਜਿਹੜਾ ਕਿਸਾਨਾਂ ਵਾਲਾ ਜਿਹੜਾ ਮਸਲਾ ਹੈ ਉਹ ਹੱਲ ਕੀਤਾ ਜਾਵੇ ਔਰ ਮੈਨੂੰ ਪੂਰਾ ਵੀ ਯਕੀਨ ਵੀ ਹੈ ਕਿ ਸਾਡੀ ਜਿਹੜੀ ਸਰਕਾਰ ਇਹ ਮਸਲਾ ਹੱਲ ਜ਼ਰੂਰ ਕਰੇਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੇਕਰ ਪਿਛਲੇ ਸਮੇਂ ਕੀਤੇ ਵਾਅਦੇ ਨੇ, ਉਹ ਪੂਰੇ ਕਰਾਉਣੇ ਸੀ ਤਾਂ।